YPSF ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਹੈ ਇਹ ਜਿਹੜਾ ਸਾਰੀ ਸਮੱਗਰੀ ਇਕੱਠੀ ਹੋਈ ਹੈ। ਹੁਣ ਆਪਾਂ ਨੂੰ ਇਹ ਹੈ ਕਿ ਆਪਾਂ ਪਿਛਲੇ ਹਫਤੇ ਵੀ ਵੰਡਦੇ ਰਹੇ, ਪਰ ਹੁਣ ਕਿ ਪਾਣੀ ਘਟ ਗਿਆ। ਹੁਣ ਆਪਣਾ ਮਕਸਦ ਇਹ ਹੈ ਕਿ ਇਹ ਸਾਰਾ ਸਮਾਨ ਲੋਕਾਂ ਤੱਕ ਪਹੁੰਚੇ। ਦੋ ਬੇਨਤੀਆਂ ਨੇ ਜਿਹਦੇ ਚ ਆਪਣੇ ਕੋਲ ਮੇਨ ਤਰਪਾਲਾਂ, ਕੰਬਲ, ਫੂਡ ਪੈਕੇਟਸ, ਇਹਦੇ ਵਿੱਚ ਜਿਹੜਾ ਹੈ ਇਮੀਡੀਏਟ ਫੂਡ ਪੈਕੇਟ ਹੈ, ਜਿਵੇਂ ਰਸ, ਪੇਠਾ, ਰਾਸ਼ਨ ਉੱਧਰ ਪਿਆ, ਆਟਾ ਹੈ, ਤਰਪਾਲਾਂ ਹੈ, ਪਾਣੀ ਹੈ। ਦਵਾਈਆਂ ਬਿਨਾਂ ਮੈਡੀਕਲ ਐਕਸਪਰਟ ਤੋਂ ਨਹੀਂ ਵੰਡਣੀਆਂ। ਉਹ ਅਸੀਂ ਸਾਰੇ ਹਸਪੀਟਲਸ ਦੇ ਨਾਲ ਗੱਲ ਕਰਕੇ ਸਾਰੇ ਉਹ ਨਰਸਿਸ ਤੁਹਾਡੇ ਨਾਲ ਜਾਣਗੇ, ਉਹਨਾਂ ਤੋਂ ਪਿੱਛੇ ਉਹ ਹੈ ਜਿਹੜੇ ਸਿੰਪਲ ਪੈਰਾਸੀਟਾਮੋਲ ਉਹ ਵੰਡ ਸਕਦੇ ਆ, ਕੋਈ ਵੀ ਜਿਹੜੀ ਦੂਜੀ ਦਵਾਈ ਹੈ ਤੇ ਪਲੱਸ ਵੈਟਰਨਰੀ ਟੀਮਾਂ ਉਹ ਸਾਡੀਆਂ ਵੱਖਰੀਆਂ ਜਾਣਗੀਆਂ। ਪਟਵਾਰੀ, ਕਾਨੂੰਗੋ, ਉਹ ਵੀ ਤੁਸੀਂ ਜਿੱਥੇ ਜਾ ਕੇ ਇਹ ਕਹਿਣਾ ਕਿ ਆ ਰਹੇ ਆ ਜੀ, ਜਿਹਦੀ ਜਿਹਦੀ ਫਸਲ ਖਰਾਬ ਹੋ, ਆਪਣੇ ਵੱਲੋਂ ਵੀ ਨੰਬਰ ਨੋਟ ਕਰਕੇ ਲਿਆਓ ਤਾਂ ਕਿ ਆਪਾਂ ਇਮੀਡੀਏਟਲੀ ਉੱਥੇ ਭੇਜੀਏ। ਸਰਪੰਚ ਸਾਹਿਬਾਨਾਂ ਦੇ ਰਾਹੀਂ, ਸਾਡੇ ਬਲਾਕ ਪ੍ਰਧਾਨਾਂ ਦੇ ਰਾਹੀਂ ਸਾਰੇ ਪਟਵਾਰੀ ਜਾਣਗੇ। ਇੱਕ ਇਹਦੇ ਵਿੱਚ ਸੈਨੀਟਰੀ ਪੈਡਸ ਹੈ, ਉਹ ਜ਼ਿੰਮੇਵਾਰੀ ਦੇ ਨਾਲ। ਗਮ ਬੂਟ ਹੈ, ਜਿੱਥੇ ਹਜੇ ਵੀ ਥੋੜਾ ਪਾਣੀ ਹੈ, ਉਹ ਵਾਲੀ ਟੀਮਾਂ ਗਮ ਬੂਟ ਲੈ ਲੈਣ। ਇੱਕ ਟਾਰਚਾਂ ਦੀ, ਹਰ ਇੱਕ ਬੰਦਾ ਆਪਣੀ ਗੱਡੀ 'ਚ ਟਾਰਚ ਰੱਖੇ ਤਾਂ ਕਿ ਰਾਤ ਬਰਾਤੇ ਲੋੜ ਪੈ ਜਾਵੇ। ਤੇ ਇਹ ਸਾਰਾ ਸਮਾਨ ਹੁਣ ਆਪਾਂ ਪਹੁੰਚਦਾ ਕਰੀਏ।